ਕੁੜੀਆਂ ਜਿਹੜੀਆਂ ਨੇ ਉਹ ਐਸੇ ਮਾਹੌਲ ਦੇ ਵਿੱਚ ਕੁੜੀਆਂ ਨੂੰ ਅਸੀਂ ਬੜਾ ਘੁੱਟ ਕੇ ਰੱਖਦੇ ਹਾਂ।
ਹੂੰ।
ਮੈਂ ਪਹਿਲਾਂ ਵੀ ਗੱਲ ਕਰ ਚੁੱਕੀ ਹਾਂ, ਕਈ ਵਾਰ ਗੱਲ ਕਰ ਚੁੱਕੀ ਹਾਂ, ਕਿਉਂਕਿ ਮੈਂ ਇੱਕ ਕਾਲਜ ਦੀ ਕਾਲਜਿਸ ਦੀ ਪ੍ਰੋਫੈਸਰ ਰਹੀ ਹਾਂ। ਮੇਰੀਆਂ ਇਹਨਾਂ ਅੱਖਾਂ ਨੇ ਵੇਖਿਆ ਆ, ਜਿਹੜੇ ਪਿੰਡਾਂ ਦੇ ਬੱਚੇ ਸ਼ਹਿਰਾਂ ਵਿੱਚ ਪੜ੍ਹਨ ਆਉਂਦੇ ਨੇ,
ਹੂੰ। ਹੂੰ।
ਚਾਹੇ ਉਹ ਪਟਿਆਲੇ ਪੜ੍ਹਨ ਆਉਂਦੇ ਸੀ, ਚਾਹੇ ਉਹ ਕੁੜੀਆਂ ਮੋਹਾਲੀ ਕਾਲਜ 'ਚ ਪੜ੍ਹਨ ਆਉਂਦੀਆਂ ਸੀ ਤੇ ਚਾਹੇ ਉਹ ਕੁੜੀਆਂ ਚੰਡੀਗੜ੍ਹ ਦੇ ਕਿਸੇ ਕਾਲਜ ਜਾਂਦੀਆਂ ਸੀ। ਚੰਡੀਗੜ੍ਹ 'ਚ ਦਾਖਲਾ ਲੈਣਾ ਔਖਾ ਥੋੜ੍ਹਾ ਜਿਹਾ, ਪਰਸੈਂਟੇਜ ਬੜੀ ਜ਼ਿਆਦਾ ਆ।
ਹੂੰ।
ਤੇ ਜਦੋਂ ਮੋਹਾਲੀ ਕਾਲਜ ਖੁੱਲ੍ਹਿਆ ਸੀ ਤੇ ਉਦੋਂ ਕਹਿੰਦੇ ਸੀ ਵੀ ਜਿਹਨੂੰ ਕੋਈ ਨਹੀਂ ਲੈਂਦਾ ਉਹ ਮੋਹਾਲੀ ਲੈਂਦਾ।
ਬਿਲਕੁਲ।
ਹਾਲੇ ਵੀ ਹਾਲੇ ਵੀ ਇੱਦਾਂ ਹੀ ਆ।
ਹੂੰ।
ਕੁੜੀਆਂ ਜਿਹੜੀਆਂ ਤੁਸੀਂ ਜਦੋਂ ਘਰੋਂ ਆਉਂਦੀਆਂ ਸੀ, ਉਹ ਤੇ ਜਿਹਨਾਂ ਕੁੜੀਆਂ ਨੂੰ ਤੁਸੀਂ ਪੜ੍ਹਾਉਂਦੇ ਹੋ ਪਛਾਣ ਨਹੀਂ ਸਕਦੇ ਸੀ।
ਹੂੰ।
ਆਪਣੇ ਬੈਗਾਂ ਦੇ ਵਿੱਚ ਪਾ ਕੇ ਕੱਪੜੇ ਉਹ ਜਿਹੜੇ ਲਿਆਉਣੇ ਪੈਂਟਾਂ, ਉਹ ਕੁੜੀਆਂ ਕੋਈ ਐਸੇ ਕੱਪੜੇ ਨਹੀਂ ਸੀ ਲਿਆਉਂਦੀਆਂ ਜਿਹੜੀਆਂ ਨੰਗੇਜ ਵਾਲੇ ਹੁੰਦੇ ਆ।
ਹੂੰ।
ਪਰ ਪਿੰਡ ਦੀ ਕੁੜੀ ਨੂੰ ਜੀਨ ਸ਼ਰਟ ਪਾਉਣੀ ਬਹੁਤ ਵੱਡੀ ਗੱਲ ਸੀ। ਘਰੋਂ ਆਉਣਾ ਤੇ ਸੂਈਆਂ ਸਾਈਆਂ ਲਾ ਕੇ ਬੜਾ ਬੰਨਿਆ ਹੋਣਾ, ਤੇ ਜਦੋਂ ਜਾਣਾ ਉਦੋਂ ਵੀ ਉਹ ਤਿਆਰ ਕਿੱਥੇ ਹੋਣਾ, ਬਾਅਦ ਚ ਪਤਾ ਲੱਗਿਆ ਬਾਥਰੂਮ 'ਚ
ਹੂੰ।
ਜਾਂ ਕੋਈ ਕਮਰਾ ਖਾਲੀ ਹੈ। ਖਾਲੀ ਤਾਂ ਵੈਸੇ ਬਹੁਤ ਘੱਟ ਹੁੰਦੇ ਆ, ਜੇ ਕੋਈ ਕਮਰਾ ਖਾਲੀ ਹੈ ਤਾਂ ਉੱਥੇ ਅੰਦਰੋਂ ਚਿਟਕਣੀ ਲਾ ਕੇ ਤੇ ਆਪਣੇ ਕੱਪੜੇ ਬਦਲਨੇ, ਵੈਸੇ ਬਾਥਰੂਮ 'ਚ ਹੀ ਬਦਲਨੇ।
ਬਿਲਕੁਲ।
ਇਹ ਇਹ ਖੁੱਲ੍ਹ
ਹੂੰ।
ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਕੁੜੀਆਂ ਨੂੰ ਖਾਸ ਤੌਰ ਤੇ ਘੁੱਟ ਕੇ ਰੱਖਦੇ ਹਾਂ।
ਹੂੰ।
ਕੁੜੀਆਂ ਨੂੰ ਨਾ ਤਾਂ ਉਹ ਮੁਹੱਬਤ ਦਿੰਦੇ ਆ ਘਰ ਦੇ ਵਿੱਚੋਂ ਪਿਆਰ।
ਬਿਲਕੁਲ।
ਮਾਂ ਜਿਹੜੀ ਹੈ ਜਾਂ ਬਾਪ ਜਿਹੜਾ ਆ, ਆਪਣੀ ਧੀ ਦਾ ਦੋਸਤ ਨਹੀਂ ਹੁੰਦਾ। ਜਿਸ ਘਰ 'ਚ ਪਿਓ ਆਪਣੀ ਧੀ ਦਾ ਦੋਸਤ ਨਹੀਂ, ਉੱਥੇ ਤਾਂ ਕੁਛ ਨਾ ਕੋਈ ਵਾਪਰਨਾ ਹੀ ਹੈ। ਹਰ ਵੇਲੇ ਗਾਲਾਂ ਕੱਢਣੀਆਂ ਉਹਨਾਂ ਨੂੰ ਕਰਨਾ ਹੈ। ਜੇ ਉਹਨੇ ਕਹਿਣਾ ਵੀ ਉਹਨੇ ਕਹੂਗਾ ਉਹ ਮੁੰਡਾ ਹੈ, ਉਹ ਮੁੰਡੇ ਨੂੰ ਕੀ, ਮੁੰਡਿਆਂ ਦਾ ਕੀ ਹੈ, ਮੁੰਡਾ ਤਾਂ ਕਰੂਗਾ।
ਹੂੰ।
ਜਦੋਂ ਫਿਰ ਇਸ ਕਿਸਮ ਦੇ ਜਿਹੜੇ ਕੁੜੀਆਂ ਨੇ ਉਹ ਘਰੋਂ ਬਾਹਰ ਨਿਕਲਦੀਆਂ ਨੇ, ਕੁੱਟੇ ਹੋਏ ਮਾਹੌਲ ਦੇ ਵਿੱਚੋਂ ਬਾਹਰ ਆ ਕੇ ਜਿਸ ਲਈ ਖੁੱਲ੍ਹੀ ਹਵਾ ਦੇ ਵਿੱਚ ਦੇਖਦੀਆਂ ਨੇ, ਸ਼ਹਿਰੀ ਕੁੜੀਆਂ ਨੂੰ ਦੇਖਦੀਆਂ ਨੇ, ਉਹਨਾਂ ਦੇ ਜਿਹੜੇ ਕੁੱਟੇ ਹੋਏ ਵਲਵਲੇ ਨੇ ਉਹ ਮੱਚਦੇ ਨੇ। ਉਹਨਾਂ ਤੇ ਅੰਕੁਸ਼ ਲਾਉਣਾ ਬਹੁਤੀ ਵਾਰ ਉਹਨਾਂ ਦੇ ਵੱਸ 'ਚ ਨਹੀਂ ਹੁੰਦਾ।
ਬਿਲਕੁਲ।
ਸਾਡੇ ਬੱਚਿਆਂ ਨੂੰ ਮਾਂ-ਬਾਪ ਦਾ ਇਹ ਅਖਲਾਕੀ ਫਰਜ਼ ਹੈ ਕਿ ਉਹਨਾਂ ਨੂੰ ਮੁਹੱਬਤ ਨਾਲ ਮੁਹੱਬਤ ਦਿਓ, ਖਾਸ ਤੌਰ ਤੇ ਕੁੜੀਆਂ ਨੂੰ।
ਉਹਨਾਂ ਨੂੰ ਘਰ 'ਚ ਖੁੱਲ੍ਹ ਦਿਓ, ਉਹਨਾਂ ਨੂੰ ਨਾਲ ਨਾਲ ਲੈ ਕੇ ਜਾਓ, ਉਹਨਾਂ ਦੇ ਨਾਲ ਖੇਡੋ, ਵੱਡੀਆਂ ਹੋ ਗਈਆਂ ਉਹਨਾਂ ਨਾਲ ਗੱਲਾਂ ਕਰੋ, ਉਹਨਾਂ ਨੂੰ ਮਾਰਕੀਟ ਲੈ ਜਾਓ, ਅੱਜ ਕੱਲ੍ਹ ਤਾਂ ਕੀ ਪਿਕਚਰ ਦੇਖਣ ਲੈ ਜਾਓ।
ਹੂੰ।
ਸੋ ਅਦਰਵਾਈਜ਼ ਹੀ ਕਿਤੇ ਹੁੰਦਾ ਪਰਿਵਾਰ ਕਿਤੇ ਪਿਕਨਿਕ ਮਨਾਉਣ ਹੀ ਚਲਾ ਜਾਵੇ।
ਹੂੰ।
ਜਦੋਂ ਸਾਡੇ ਘਰਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਮਾਂ-ਬਾਪ ਦਾ ਲੜਾਈ ਝਗੜਾ ਖਤਮ ਹੀ ਨਹੀਂ ਹੁੰਦਾ, ਫਿਰ ਬੱਚੇ ਜਿਹੜੇ ਨੇ ਬਾਹਰ ਸਹਾਰਾ ਲੱਭਦੇ ਨੇ,
ਬਿਲਕੁਲ।
ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ।